ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਐਨ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਟਰ ਪਰੌਂਠਾ। ਇਹ ਮਟਰ ਆ ਤੇ ਮੈਂ ਇਸ ਚੋਪਰ ਦੇ ਵਿੱਚ ਮਟਰਾਂ ਥੋੜ੍ਹੇ ਜਿਹੇ ਲੈ ਕੇ ਚੌਪ ਕਰ ਲਏ ਆ ਤੇ ਨਾਲ ਹੀ ਪਿਆਜ਼ ਵੀ ਕਰ ਲਏ ਆ। ਦੇਖ ਸਕਦੇ ਜੋ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਆਪਣੇ ਚੋਪਰ ਦੇ ਵਿੱਚ ਮਟਰ ਚੌਪ ਹੋਏ ਆ, ਗ੍ਰੇਟ ਪੂਰੀ ਤਰ੍ਹਾਂ ਹੋ ਗਏ ਆ। ਤੇ ਆਪਾਂ ਇਹਨਾਂ ਦਾ ਪਰਾਂਠਾ ਬਣਾਵਾਂਗੇ। ਹੁਣ ਲੂਣ ਮਿਰਚ ਮਸਾਲਾ ਵਿੱਚ ਪਾਵਾਂਗੇ ਇਹਨਾਂ ਦੇ ਵਿੱਚ। ਆ ਦੇਖੋ, ਪਿਆਜ਼ ਵੀ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਨਾ। ਇਸੇ ਤਰ੍ਹਾਂ ਤੁਸੀਂ ਵੀ ਜੇ ਪਰੌਂਠੀਆਂ ਖਾ ਖਾ ਅੱਕ ਗਏ ਜੋ, ਤਾਂ ਮਟਰ ਵਾਲਾ ਪਰੌਂਠਾ ਨਾਲੇ ਆਪਣੇ ਸਿਹਤ ਵਾਸਤੇ ਵੀ ਬਹੁਤ ਵਧੀਆ ਹੁੰਦੇ ਆ ਮਟਰ, ਹਰੇ ਮਟਰ, ਤੇ ਜ਼ਰੂਰ ਬਣਾ ਕੇ ਖਾਇਓ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ, ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਫਿਰ ਆਪਾਂ ਹੁਣ ਮਸਾਲਾ ਪਾਉਣੇ ਇਹਦੇ ਵਿੱਚ। ਹਾਂਜੀ, ਨਾਲ ਆਪਾਂ ਹੁਣ ਥੋੜ੍ਹਾ ਜਿਹਾ ਪਿਸਿਆ ਹੋਇਆ ਮਸਾਲਾ ਪਾਵਾਂਗੇ। ਤੇ ਜੇਕਰ ਤੁਹਾਡੇ ਕੋਲ ਹਰੀਆਂ ਮਿਰਚਾਂ ਹੈਗੀਆਂ ਤੇ ਤੁਸੀਂ ਉਹ ਪਾ ਸਕਦੇ ਜੋ, ਨਹੀਂ ਤੇ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੀ। ਨਮਕ ਆਪਾਂ ਸਵਾਦ ਅਨੁਸਾਰ, ਔਰ ਥੋੜ੍ਹਾ ਜਿਹਾ ਆਪਾਂ ਔਰਗੈਨੋ ਪਾਵਾਂਗੇ। ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆ ਜਾਂਦਾ ਆ ਤੇ ਬੱਚੇ ਚਾਈ ਚਾਈ ਨਾਲ ਪਰੌਂਠਾ ਖਾਂਦੇ ਆ। ਜੇਕਰ ਬੱਚੇ ਪਰੌਂ ਮਟਰ ਨਹੀਂ ਖਾਂਦੇ ਤਾਂ ਇਸ ਤਰੀਕੇ ਨਾਲ ਬਣਾ ਕੇ ਦਿਓ ਤੇ ਬੱਚੇ ਬਹੁਤ ਹੀ ਵਧੀਆ ਤਰੀਕੇ ਨਾਲ ਖਾਣਗੇ। ਤੇ ਮੈਂ ਦੋ ਔਰਗੈਨੋ ਪਾਉਣ ਲੱਗੀ ਆ, ਜੋ ਕਿ ਇਹਦੇ ਨਾਲ ਪੀਜ਼ੇ ਦਾ ਵੀ ਟੇਸਟ ਆਵੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ। ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਜੀਰਾ ਪਾਵਾਂਗੇ ਔਰ ਚਾਟ ਮਸਾਲਾ ਵੀ ਪਾਵਾਂਗੇ। ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ, ਖੱਟ ਮਿੱਠਾ ਜਿਹਾ। ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਦਿੰਨੇ ਆ ਤੇ ਆਪਣਾ ਮਟਰ ਪਰੌਂਠਾ ਸਟਫਿੰਗ ਬਣ ਕੇ ਤਿਆਰ ਹੋ ਗਈ ਹੈ। ਤੇ ਆਟਾ ਆਪਾਂ ਪਹਿਲਾਂ ਦਾ ਗੁੱਝਿਆ ਹੋਇਆ ਸੀ ਤੇ ਆਪਾਂ ਦੋ ਛੋਟੇ ਛੋਟੇ ਪੇੜੀਆਂ ਦੇ ਵਿੱਚ ਆਪਾਂ ਕੀਤੇ ਹੋਏ ਆ, ਦੋ ਲਏ ਹੋਏ ਛੋਟੇ ਛੋਟੇ ਪੂੜੀਆਂ ਵਾਂਗੂ ਬਣਾ ਕੇ, ਤੇ ਇਹਨਾਂ 'ਚ ਆਪਾਂ ਹੁਣ ਸਟਫਿੰਗ ਪਾਵਾਂਗੇ। ਇਸ ਤਰ੍ਹਾਂ ਆਪਾਂ ਖਿਲਾ ਲੈਣੀ ਸਾਰੇ ਪਾਸੇ, ਜੋ ਕਿ ਕੋਨਿਆਂ ਤੱਕ ਵੀ ਆਪਣਾ ਜਿਹੜਾ ਪਰੌਂਠਾ ਆ ਦਾ ਸਵਾਦ ਆਵੇ ਮਟਰ ਦਾ। ਤੇ ਹੁਣ ਆਪਾਂ ਦੂਸਰਾ ਉੱਪਰ ਰੱਖ ਦੇਣਾ। ਹੁਣ ਆਪਾਂ ਰੋਟੀ ਵੇਲਾਂਗੇ ਪਰੌਂਠਾ ਮਟਰਾਂ ਵਾਲਾ। ਵੇਖੋ ਕਿੰਨੀ ਆਸਾਨੀ ਤਰੀਕੇ ਨਾਲ ਵੇਲਿਆ ਗਿਆ ਆ।
ਲੱਗਦਾ ਪਿਆ ਨਾ ਵਧੀਆ? ਤੇ ਹੁਣ ਆਪਾਂ ਇਹਨੂੰ ਤਵੇ ਤੇ ਪਾਤਾ ਤੇ ਮੱਠੀ ਮੱਠੀ ਅੱਗ ਤੇ ਆਪਾਂ ਹੁਣ ਆਪਾਂ ਇਹਨੂੰ ਮੱਠੀ ਮੱਠੀ ਅੱਗ ਤੇ ਸੇਕਾਂਗੇ। ਇਸੇ ਤਰੀਕੇ ਨਾਲ ਦੂਸਰਾ ਪਰੌਂਠਾ ਵੀ ਤਿਆਰ ਕਰ ਲਿਆ। ਤੇ ਹੁਣ ਆਪਾਂ ਪਹਿਲਾ ਪਰੌਂਠਾ ਦੇਖਦੇ ਹਾਂ। ਵਾਓ, ਕਿੰਨਾ ਸੋਹਣਾ ਰੜ ਗਿਆ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਘਿਓ ਦੇਸੀ ਲਗਾਉਂਦੇ ਆ, ਜਾਂ ਤੁਸੀਂ ਡਾਲਡਾ ਵੀ ਲਗਾ ਸਕਦੇ ਜੋ। ਉਲਟ ਪਲਟ ਕਰਨਾ ਇਹਨੂੰ, ਜੋ ਕਿ ਸਾਰੇ ਪਾਸਿਆਂ ਨੂੰ ਸਿੱਕ ਜਾਵੇ। ਅੱਜ ਸੰਡੇ ਸੀ ਤੇ ਬੱਚੇ ਡਿਮਾਂਡ ਕਰਦੇ, ਮੰਮਾ ਕੁਛ ਵੱਖਰਾ ਖਾਣਾ ਹੈ, ਤੇ ਮੈਂ ਚਲੋ ਤੁਹਾਨੂੰ ਹੈਲਦੀ ਵੀ ਖਵਾਉਂਦੇ ਆ ਤੇ ਵਧੀਆ। ਤੇ ਮੈਂ ਫਿਰ ਮਟਰਾਂ ਵਾਲਾ ਪਰੌਂਠਾ ਤਿਆਰ ਕਰ ਲਿਆ ਤੇ ਮੈਂ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਵੀ ਬਣਾ ਕੇ ਖਾਓ ਤੇ ਆਪਣੇ ਬੱਚਿਆਂ ਨੂੰ ਖਵਾਓ। ਇਹ ਤੁਸੀਂ ਚਾਹ ਦੇ ਨਾਲ, ਦਹੀਂ ਦੇ ਨਾਲ, ਮੱਖਣ ਦੇ ਨਾਲ, ਜਿਹਦੇ ਨਾਲ ਵੀ ਤੁਸੀਂ ਖਾਣਾ ਚਾਹੁੰਦੇ ਜੋ ਖਾ ਸਕਦੇ। ਜਾਂ ਦੇਖੋ, ਪਰੌਂਠੇ ਦਾ ਕਲਰ ਵੀ ਬਹੁਤ ਵਧੀਆ ਆਇਆ ਆ ਤੇ ਸਿੱਕ ਕੇ ਵੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਇਆ ਆਪਣਾ। ਆ ਲਓ ਜੀ ਆਪਣੇ ਆ ਲਓ ਜੀ ਆਪਣੇ ਦੋ ਪਰੌਂਠੇ ਬਣ ਕੇ ਤਿਆਰ ਹੋ ਗਏ ਆ। ਦੇਖ ਲਓ ਕਿੰਨੇ ਵਧੀਆ ਤਰੀਕੇ ਦੇ ਨਾਲ, ਨਾਲ ਮੱਖਣ ਤੇ ਨਾਲ ਆਪਣੀ ਚਾਹ। ਆਜੋ ਖਾਈਏ। ਚਲੋ ਆਪਾਂ ਹੁਣ ਵਿਹਾਨ ਨੂੰ ਖਵਾਉਣੇ ਹੁੰਦੇ ਆ, ਲੈ ਕੇ ਚੱਲੇ ਆ, ਦੇਖਦੇ ਆ ਟੇਸਟੀ ਲੱਗਦਾ ਜਾਂ ਨਹੀਂ। ਵਿਹਾਨ, ਆ ਲਓ ਬੇਟਾ ਆਪਦਾ ਮਟਰਾਂ ਵਾਲਾ ਪਰੌਂਠਾ।
ਮੰਮਾ ਜੀ, ਮੈਂ ਤੈਨੂੰ ਆਖਿਆ ਹੀ ਹੁਣੇ ਹੁਣੇ ਬਣਾਤਾ।
ਹਾਂਜੀ।
Thank you.
ਕਿੱਦਾਂ ਦਾ ਲੱਗਾ, ਟੇਸਟ ਕਰਕੇ ਦੇਖੋ ਆਰਾਮ ਨਾਲ, ਗਰਮ ਆ।
ਬਹੁਤ ਵਧੀਆ ਮੰਮਾ ਬਣਿਆ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ।